ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਜੈ ਵਾਲਮੀਕੀ, ਜੈ ਭੀਮ, ਜੈ ਸ਼੍ਰੀ ਨਵਲ। ਮੈਂ ਦੀਪਕ ਬੋਹਤ ਦੋਸਤੋ ਸਵਾਗਤ ਕਰਦਾ ਹਾਂ ਤੁਹਾਡਾ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ। ਦੋਸਤੋ, ਅੱਜ ਫਿਰ ਮੈਂ ਇੱਕ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਬਹੁਤ ਹੀ ਅਹਿਮ ਵਿਸ਼ਾ ਗੱਲ ਕਰ ਰਿਹਾ ਵਾਲਮੀਕੀ ਤੀਰਥ ਦੀ। ਵਾਲਮੀਕੀ ਤੀਰਥ ਜੋ ਕਿ ਅੱਜ ਵਿਸ਼ਵ ਪ੍ਰਸਿੱਧ ਤੀਰਥ ਜਿਹੜਾ ਉਹ ਬਣ ਚੁੱਕਾ ਹੈ। ਬੱਚਾ ਬੱਚਾ, ਹਰ ਕੌਮ ਦਾ ਬੱਚਾ ਉੱਥੇ ਜਾ ਕੇ ਮੱਥਾ ਟੇਕ ਰਿਹਾ। ਕੋਈ ਵੀ ਪਰਿਵਾਰ ਉੱਥੇ ਜਾ ਕੇ ਅੱਜ ਰਹਿਣ ਨੂੰ ਵੀ ਵਧੀਆ ਉੱਥੇ ਆਸ਼ਰਮ ਆ ਅਤੇ ਲੰਗਰ ਪਾਣੀ ਦਾ ਵੀ ਬਹੁਤ ਅੱਛਾ ਉੱਥੇ ਇੰਤਜ਼ਾਮ ਆ। ਪਰ ਪਿਛਲੇ ਦਿਨੀਂ ਜੋ ਵਿਵਾਦ ਉੱਥੇ ਹੋਇਆ ਝੰਡੇ ਨੂੰ ਲੈ ਕੇ, ਅੱਜ ਚਰਚਾ ਕਰਾਂਗੇ ਉਸੇ ਝੰਡੇ 'ਤੇ। ਚਰਚਾ ਕਰਾਂਗੇ ਜਸਵੀਰ ਲਵਨ ਜੀ ਦੇ ਨਾਲ, ਪੁਰਸ਼ਾਰਥੀ ਜਸਵੀਰ ਲਵਨ ਜੀ, ਜੋ ਕਿ ਆਦਿ ਧਰਮ ਪਰੰਪਰਾ ਸੰਗਠਨ ਦੇ ਮੁੱਖ ਸੰਚਾਲਕ ਵੀ ਨੇ ਔਰ ਧਰਮ ਪ੍ਰਚਾਰਕ ਵੀ ਨੇ। ਸੋ ਜਸਵੀਰ ਲਵਨ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਪ੍ਰਭੂ ਰਤਨਾਕਰ, ਜੈ ਨਵਲ ਸਾਹਿਬ। ਦੀਪਕ ਬਹੁਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਫਿਰ ਇੱਕ ਵਾਰ ਸਮਾਜ ਦੇ ਚਿੰਤਕ ਵਿਸ਼ਿਆਂ 'ਤੇ ਚਰਚਾ ਕਰਨ ਵਾਸਤੇ ਮੈਨੂੰ ਆਮੰਤਰਿਤ ਕੀਤਾ। ਔਰ ਅੱਜ ਦਾ ਜੋ ਦੌਰ ਹੈ, ਜੋ ਸਮਾਂ, ਖਾਸ ਕਰਕੇ ਵਾਲਮੀਕੀ ਸਮਾਜ ਲਈ ਬਹੁਤ ਹੀ ਵਿਚਾਰਨੀय ਸਮਾਂ ਹੈ ਕਿ ਇਸ ਟਾਈਮ ਜੋ ਸਾਡਾ ਪਾਵਨ ਤੀਰਥ ਹੈ ਅੰਮ੍ਰਿਤਸਰ ਵਾਲਮੀਕੀ ਤੀਰਥ, ਭਗਵਾਨ ਵਾਲਮੀਕੀ ਮਹਾਰਾਜ ਦੇ ਜਿਹੜੇ ਚਰਨ ਛੋਹ ਤੀਰਥ ਹੈ, ਉਹ ਭਾਰਤ ਦੇ ਵਿੱਚ 24 ਤੋਂ ਵੱਧ ਸਥਾਨਾਂ 'ਤੇ ਉਹਨਾਂ ਦੀ ਖੋਜ ਹੋ ਚੁੱਕੀ ਹੈ।
ਜੀ।
ਔਰ ਸਰਵ ਉੱਚ ਜੋ ਤੀਰਥ ਹੈ ਉਹ ਅੰਮ੍ਰਿਤਸਰ ਦਾ ਵਾਲਮੀਕੀ ਤੀਰਥ ਹੈ, ਜਿਸ ਨੂੰ ਕਿ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਅਕਾਲ ਤਖਤ ਕਹਿ ਲਓ ਜਾਂ ਸੁਪਰੀਮ ਜਿਹੜਾ ਸਾਡਾ ਤੀਰਥ ਹੈ, ਜਿੱਥੇ ਕਿ ਸ਼੍ਰੋਮਣੀ ਜਿਹੜਾ ਸਾਡਾ ਤੀਰਥ ਜੋ ਹੈ ਉਹ ਅੰਮ੍ਰਿਤਸਰ ਤੀਰਥ ਹੈ।
ਜੀ।
ਸੋ ਇਸ ਤੀਰਥ 'ਤੇ ਕੋਈ ਨਾਟਕੀ ਢੰਗ ਦੇ ਨਾਲ ਜੋ ਐਪੀਸੋਡ ਇਸ ਸਮੇਂ ਚੱਲ ਰਿਹਾ ਵਾ, ਉਹ ਬਹੁਤ ਹੀ ਨਿੰਦਨੀय ਸਮਾਂ ਹੈ, ਕਿਉਂਕਿ ਕੁਛ ਲੋਕ ਜੋ ਸਾਡੇ ਸਮਾਜ ਦੇ ਠੇਕੇਦਾਰ ਬਣੇ ਹੋਏ ਹੈ, ਲੇਕਿਨ ਹੈ ਉਹ ਸਵਾਰਥੀ ਲੋਕ ਆ, ਆਪਣੇ ਸਵਾਰਥ ਲਈ ਕੰਮ ਕਰ ਰਹੇ।
ਜੀ।
ਉਹਨਾਂ ਨੂੰ ਮਿਸ਼ਨ ਤੋਂ ਕੋਈ ਸਰੋਕਾਰ ਨਹੀਂ, ਕੋਈ ਉਹਨਾਂ ਦਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਲ ਕੋਈ ਲਗਾਓ ਨਹੀਂ, ਕੋਈ ਪਿਆਰ ਨਹੀਂ।
ਜੀ।
ਕਿਉਂਕਿ ਵਾਲਮੀਕੀ ਧਰਮ ਸਮਾਜ ਦੇ ਜਨਮਦਾਤਾ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਨੇ ਸਾਨੂੰ ਇੱਕ ਅੱਛਾ ਪਲੇਟਫਾਰਮ ਦਿੱਤਾ, ਇੱਕ ਅੱਛਾ ਰਸਤਾ ਦਿੱਤਾ, ਸਵੱਛ ਪੂਜਾ ਪੱਧਤੀ ਦਿੱਤੀ ਹੈ। ਉਸ ਸਵੱਛ ਪੂਜਾ ਪੱਧਤੀ 'ਤੇ ਚੱਲ ਕੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਅਪਣਾ ਸਕਦੇ ਹਾਂ, ਮੰਨ ਸਕਦੇ ਹਾਂ ਔਰ ਸਾਕਸ਼ਾਤ ਉਹਨਾਂ ਦੇ ਦਰਸ਼ਨ ਵੀ ਕਰ ਸਕਦੇ ਹਾਂ। ਐਸਾ ਉਹਨਾਂ ਨੇ।
ਗੱਲ ਤੁਸੀਂ ਕੀਤੀ ਆ ਪ੍ਰਭੂ ਜੀ ਦੀ, ਪ੍ਰਭੂ ਰਤਨਾਕਰ ਜੀ ਦੀ।
ਜੀ ਜੀ।
ਸੋ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਮੈਂ ਸਵਾਲ ਕਰੂੰਗਾ, ਉਹ ਕਰੂੰਗਾ ਕਿ ਅੱਜ ਜਿਹੜੀ ਤੁਸੀਂ ਵੇਸ਼ਭੂਸ਼ਾ ਪਾਈ ਆ, ਇਹ ਮਤਲਬ ਕੋਈ ਯੂਨੀਫਾਰਮ ਹੈ ਜਾਂ ਕੀ ਹੈ ਇਹ ਸਰ?
ਜੀ ਜੀ ਜੀ। ਦੇਖੋ ਦੀਪਕ ਜੀ, ਇਹ ਤਾਂ ਅੱਜ ਖੁਸ਼ੀ ਦਾ ਪ੍ਰਤੀਕ ਹੈ ਕਿ ਕੁਝ ਜਿਹੜੇ ਲੋਕ ਪ੍ਰਭੂ ਜੀ ਮਹਾਰਾਜ ਦੇ ਉਪਾਸਕ ਜੋ ਕਿ ਪਥ ਭ੍ਰਸ਼ਟ ਹੋ ਚੁੱਕੇ ਸੀ, ਉਹਨਾਂ ਦੀ ਅੱਜ ਹਾਰ ਹੋਈ ਹੈ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਉਹ ਗਲਤ ਵਿਚਾਰਧਾਰਾ ਨੂੰ ਪਾਵਨ ਤੀਰਥ ਤੇ, ਜੋ ਸਾਡਾ ਪਵਿੱਤਰ ਤੀਰਥ ਹੈ, ਉਸ ਤੇ ਥੋਪਣਾ ਚਾਹ ਰਹੇ ਸੀਗੇ।
ਜੀ। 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 ਜੀ।
ਔਰ ਉਹ ਸਾਕਸ਼ਾਤ ਭਗਵਾਨ ਵਾਲਮੀਕੀ ਮਹਾਰਾਜ ਨੇ ਰਹਿਮਤ ਕੀਤੀ ਹੈ ਤੇ ਉੱਥੇ ਜਿਹੜੀ ਉਹ ਵਿਚਾਰਧਾਰਾ ਉਹ ਥੋਪ ਨਹੀਂ ਪਾਏ।
ਜੀ। ਜੀ।
ਸੋ ਮੈਂ ਤਾਂ ਇਹ ਅੱਜ ਇਹ ਖੁਸ਼ੀ ਦਾ ਜ਼ਾਹਰ ਕੀਤਾ ਵਾ, ਖੁਸ਼ੀ ਦਾ ਪ੍ਰਗਟਾਵਾ ਕੀਤਾ ਵਾ, ਕਿਉਂਕਿ ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਨਾਮ ਹੈ।
ਜੀ। ਜੀ ਜੀ। ਜੀ।
ਮੈਂ ਤਾਂ ਉਹਨਾਂ ਦੇ ਨਾਮ ਦੇ ਵਿੱਚ ਰੰਗਿਆ ਹਾਂ।
ਜੀ ਜੀ।
ਸਾਡੇ ਪ੍ਰਭੂ ਜੀ ਮਹਾਰਾਜ ਵੀ ਉਹਨਾਂ ਨੇ ਇਹੀ ਕਿਹਾ ਕਿ ਲਾਲੀ ਮੇਰੇ ਲਾਲ ਕੀ, ਜਿਤ ਦੇਖੂੰ ਤਿਤ ਲਾਲ, ਲਾਲੀ ਦੇਖਣ ਮੈਂ ਚਲਾ, ਮੈਂ ਵੀ ਹੋ ਗਿਆ ਲਾਲ।
ਹੂੰ ਹੂੰ। ਜੀ।
ਤੇ ਜਿਹੜਾ ਪਰਮਾਤਮਾ ਦਾ ਸਰੂਪ ਹੈ, ਉਹ ਸਾਡੇ ਗੁਰੂ ਜੀ ਮਹਾਰਾਜ ਨੇ ਚਾਰ ਰੰਗ ਦੇ ਵਿੱਚ ਇਹਦਾ ਵਿਖਿਆਨ ਕੀਤਾ ਵਾ ਔਰ ਇਸ ਚਾਰ ਰੰਗ ਦਾ ਹੀ ਧਵਜ ਹੈ।
ਜੀ। ਜੀ।
ਇਹ ਤੋਂ ਅੱਜ ਸਾਨੂੰ ਸੰਕੇਤ ਮਿਲਿਆ ਕਿ ਜਿੱਤ ਪ੍ਰਾਪਤ ਹੋਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਸ ਪਾਵਨ ਤੀਰਥ ਦੇ ਉੱਪਰ ਵਾਲਮੀਕੀ ਧਰਮ ਧਵਜ ਜੋ ਚੁਰੰਗਾ ਉਹ ਹੀ ਲਹਿਰਾਏਗਾ।
ਜੀ।
ਇਹ ਮੈਂ ਪਹਿਲਾਂ ਵੀ ਭਵਿੱਖਬਾਣੀ ਕਹਿ ਲਓ ਇਹਨੂੰ, ਜਾਂ ਵਚਨ ਕਹਿ ਲਓ, ਜਾਂ ਸ਼ਬਦ ਕਹਿ ਲਓ, ਕਿ ਮੇਰੇ ਮੂੰਹ 'ਚੋਂ ਪਹਿਲਾ ਸ਼ਬਦ ਨਿਕਲੇ ਹੈ ਕਿ ਇੱਕ ਨਾ ਇੱਕ ਦਿਨ ਉੱਤੇ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਚੁਰੰਗਾ ਧਰਮ ਧਵਜ ਹੀ ਲੱਗੂਗਾ, ਕਿਉਂਕਿ ਇਹੀ ਸਾਡੀ ਕੌਮ ਦੀ, ਸਾਡੇ ਧਰਮ ਦੀ, ਜੋ ਵਾਲਮੀਕੀ ਧਰਮ ਹੈ, ਉਸ ਦੀ ਜਿਹੜੀ ਅਲੱਗ ਪਹਿਚਾਣ ਦਾ ਜਿਹੜਾ ਪ੍ਰੂਫ ਹੈ, ਉਹ ਚੁਰੰਗਾ ਧਰਮ ਧਵਜ ਹੈ।
ਯਾਨੀ ਕਿ ਜਿਹੜਾ ਚੁਰੰਗਾ ਝੰਡਾ ਕਹਿ ਲਓ ਜਾਂ ਜੋ ਤੁਸੀਂ ਯੂਨੀਫਾਰਮ ਇਹ ਪਾਈ ਆ, ਇਹ ਪ੍ਰਭੂ ਜੀ ਰਤਨਾਕਰ ਜੀ ਮਹਾਰਾਜ ਨੇ ਮਤਲਬ
ਜੀ, ਉਹਨਾਂ ਦਾ ਅਵਿਸ਼ਕਾਰ ਹੈ, ਉਹਨਾਂ ਦੀ ਖੋਜ ਹੈ। ਉਹਨਾਂ ਨੇ ਖੋਜ ਕਰਕੇ ਦੇਖੋ ਜਿਹੜੀ ਉਹਨਾਂ ਦੀ ਬਾਣੀ ਹੈ, ਉਹਨਾਂ ਜੋ ਵਿਚਾਰਧਾਰਾ, ਜੋ ਉਹਨਾਂ ਦਾ ਮਿਸ਼ਨ ਹੈ, ਉਹ ਭਗਵਾਨ ਵਾਲਮੀਕੀ ਮਹਾਰਾਜ ਦਾ ਨਾਮ ਹੈ।
ਜੀ ਜੀ। ਹੂੰ। ਹੂੰ। ਜੀ।
ਉਹਨਾਂ ਨੇ ਉਹਨਾਂ ਦੇ ਨਾਮ ਤੇ ਹੀ ਸਾਰਾ ਜਿਹੜਾ ਮਿਸ਼ਨ ਹੈ ਉਹ ਸਥਾਪਿਤ ਕੀਤਾ।
ਜੀ।
ਜਿਸ ਤਰ੍ਹਾਂ ਸਾਡਾ ਮੂਲ ਮੰਤਰ ਹੈ, ਉਹ ਵਾਲਮੀਕੀ ਮਹਾਰਾਜ ਦਾ ਨਾਮ ਹੈ।
ਜੀ। ਜੀ।
ਸਾਡੀ ਜਿਹੜੀ ਕੌਮੀ ਨਮਸਕਾਰ ਹੈ, ਵਾਲਮੀਕੀ ਮਹਾਰਾਜ ਦਾ ਨਾਮ ਹੈ।
ਜੀ। ਜੀ।
ਸਾਡੀ ਜਿਹੜੀ ਮੁਕਤੀ ਮਾਲਾ ਵਾਲਮੀਕੀ ਮਹਾਰਾਜ ਦਾ ਨਾਮ ਦਾ ਹੀ ਵਿਸ਼ਲੇਸ਼ਣ ਹੈ, ਹੈ ਨਾ।
ਜੀ। ਜੀ ਜੀ।
ਵਾਕ ਸਰ ਕਾ ਵਾਸ ਹੈ, ਲਾਮ ਲੋਕ ਪਰਲੋਕ ਮਾਮਲੇ ਮੇਂ ਖੋਜਤਾ ਕਾ ਕਰ ਦਿੱਤਾ ਮੋਕਸ਼। ਇਹ ਚਾਰ ਅਕਸ਼ਰਾਂ ਦਾ ਹੀ ਉਹ ਉਲੇਖ ਹੈ।
ਹੂੰ ਹੂੰ।
ਇਸੇ ਤਰ੍ਹਾਂ ਚਾਰ ਅਕਸ਼ਰਾਂ ਦਾ ਜਿਹੜਾ ਉਲੇਖ ਹੈ, ਇਹ ਧਰਮ ਧਵਜ ਦੇ ਵਿੱਚ ਪ੍ਰਭੂ ਜੀ ਮਹਾਰਾਜ ਨੇ ਕੀਤਾ। ਔਰ ਇਹ ਚਾਰੋਂ ਰੰਗ ਹੀ ਸਾਡੇ ਸਮਾਜ ਵਿੱਚ ਆਮ ਪ੍ਰਚਲਿਤ ਹੈਗੇ ਹੈ। ਕੋਈ ਲਾਲ ਰੰਗ ਦਾ ਝੰਡਾ ਲਗਾਉਂਦਾ, ਕੋਈ ਪੀਲੇ ਰੰਗ ਦਾ ਲਗਾਉਂਦਾ, ਕੋਈ ਕੇਸਰੀ ਰੰਗ ਦਾ ਲਗਾਉਂਦਾ, ਕੋਈ ਹਰੇ ਰੰਗ ਦਾ ਲਗਾਉਂਦਾ, ਕੋਈ ਸਫੇਦ ਰੰਗ ਦਾ ਲਗਾਉਂਦਾ।
ਹੂੰ ਹੂੰ।
ਸੋ ਇਸ ਝੰਡੇ ਦੇ ਨਾਲ ਪ੍ਰਭੂ ਜੀ ਮਹਾਰਾਜ ਨੇ ਝੰਡਿਆਂ ਦੀ ਜਿਹੜੀ ਸਮੱਸਿਆ ਉਸ ਨੂੰ ਹੱਲ ਕਰ ਦਿੱਤਾ। ਸੋ ਅੱਜ
ਮੁਕਤੀ ਮਾਲਾ, ਮੂਲ ਮੰਤਰ ਜਾਂ ਸੱਚੀ ਪ੍ਰਾਰਥਨਾ, ਯੋਗ ਸੇ ਯੋਗ ਜੋ ਵੀ ਹੈ, ਪ੍ਰਭੂ ਜੀ ਦੀ ਦੇਣ ਆ ਜੀ।
ਜੀ ਬਿਲਕੁਲ।
ਤੇ ਇਹ ਜਿਹੜਾ ਮਤਲਬ ਸਿਲੇਬਸ ਵੀ ਆਪਾਂ ਕਹਿ ਸਕਦੇ ਹਾਂ ਇਹਨੂੰ ਨਾ, ਗ੍ਰੰਥ ਜੋ ਵੀ ਹੈ, ਇਹ ਸਾਰੇ ਜਿੰਨੇ ਸੰਗਠਨ ਆ ਸਾਰੇ ਉਹਨਾਂ ਨੂੰ ਮੰਨ ਰਹੇ ਆ।
ਜੀ ਜੀ
ਮੁਕਤੀ ਮਾਲਾ ਜਾਂ ਵਾਲਮੀਕੀ ਸਭ ਹੀ ਕਰ ਰਹੇ ਨੇ।
ਜੀ।
ਔਰ ਵਾਲਮੀਕੀ ਤੀਰਥ 'ਤੇ ਜਿੰਨੇ ਨਾਥ ਘਰਾਣੇ ਤੋਂ ਬੈਠੇ ਨੇ ਸੰਤ ਜਿੰਨੇ ਵੀ ਨੇ, ਉਹ ਵੀ ਸਾਰੇ ਜੈ ਵਾਲਮੀਕੀ ਕਰ ਰਹੇ ਆ, ਹਰ ਹਰ ਵਾਲਮੀਕੀ ਕਰ ਰਹੇ ਨੇ।
ਜੀ
ਔਰ ਮੁਕਤੀ ਮਾਲਾ ਵੀ ਇਹੀ ਆ, ਹੈ ਨਾ। ਔਰ ਜਿੰਨੇ ਭਜਨ ਅੱਜ ਰਿਕਾਰਡ ਹੋ ਰਹੇ ਨੇ, ਉਹਨਾਂ ਵਿੱਚ ਸਾਰਾ ਕਿਤੇ ਨਾ ਕਿਤੇ ਪ੍ਰਭੂ ਜੀ ਦੀ ਕਲਮ ਜਿਹੜੀ ਉਹ ਨਜ਼ਰ ਆਉਂਦੀ ਆ, ਹੈ ਨਾ।
ਜੀ ਜੀ ਜੀ।
ਫਿਰ ਝੰਡੇ ਦੀ ਗੱਲ ਇਹ ਸਾਰੇ ਲੋਕ ਕਿਉਂ ਨਹੀਂ ਕਰ ਰਹੇ ਉੱਥੇ ਚੁਰੰਗੇ ਦੀ?
ਦੇਖੋ, ਜਿੰਨੇ ਵੀ ਸਾਧੂ ਸੰਤ ਸਾਡੇ ਸਮਾਜ ਵਿੱਚ ਹੋਏ ਆ, ਸਾਰੇ ਸਨਮਾਨੀ ਹੈ। ਸਾਰਿਆਂ ਨੇ ਆਪਣੇ ਆਪਣੇ ਸਮੇਂ ਅਨੁਸਾਰ, ਆਪਣੀ ਆਪਣੀ ਗਿਆਨ ਯੋਗਤਾ ਦੇ ਅਨੁਸਾਰ ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ, ਲੋਕਾਂ ਨੂੰ ਜਗਾਇਆ, ਭਗਵਾਨ ਵਾਲਮੀਕੀ ਮਹਾਰਾਜ ਨਾਮ ਦੇ ਨਾਲ ਜੋੜਿਆ।
ਜੀ।
ਪਰ ਜੋ ਪ੍ਰਭੂ ਜੀ ਮਹਾਰਾਜ ਦਾ ਜੋ ਅਧਿਐਨ ਹੈ, ਜੋ ਉਹਨਾਂ ਦਾ ਗਿਆਨ ਹੈ, ਉਸ ਗਿਆਨ ਦੇ ਸਾਹਮਣੇ ਸਾਰੇ ਹੀ ਬੌਨੇ ਹੈ, ਕਿਉਂਕਿ ਪ੍ਰਭੂ ਜੀ ਮਹਾਰਾਜ ਅੱਛੇ ਵਿਦਵਾਨ ਸੀ, ਪੜ੍ਹੇ ਲਿਖੇ ਸੀਗੇ।
ਹੂੰ ਹੂੰ।
ਉਹਨਾਂ ਨੇ ਇੰਗਲਿਸ਼, ਸੰਸਕ੍ਰਿਤ, ਹਿੰਦੀ, ਪੰਜਾਬੀ 6 ਭਾਸ਼ਾਵਾਂ ਦੇ ਉਹ ਜਾਣਕਾਰ ਸੀਗੇ।
ਜੀ।
ਇਸ ਕਰਕੇ ਉਹਨਾਂ ਦਾ ਜਿਹੜਾ ਗਿਆਨ ਆ, ਉਸ ਗਿਆਨ ਦੇ ਨੂੰ ਸਾਰੇ ਲੋਕ ਮੰਨਦੇ ਆ। ਈਵਨ ਕਿ ਬਾਬਾ ਮਲਕੀਤ ਨਾਥ ਜੀ ਹੈ ਔਰ ਸੰਤ ਗਿਰਧਾਰੀ ਨਾਥ ਜੀ ਹੈ, ਹੋਰ ਸੰਤ ਸੇਵਕ ਨਾਥ ਜੀ ਹੈ, ਇਹਨਾਂ ਜਿੰਨੇ ਵੀ ਆਸ਼ਰਮ ਆ, ਉਹਨਾਂ ਆਸ਼ਰਮਾਂ 'ਤੇ ਪ੍ਰਭੂ ਜੀ ਮਹਾਰਾਜ ਦੀ ਵਿਚਾਰਧਾਰਾ ਦਾ ਵਿਖਿਆਨ ਹੁੰਦਾ ਵਾ।
ਜੀ। ਹੂੰ ਹੂੰ।
ਜਦੋਂ ਵੀ ਹੁਣ ਵੀ ਪਿੱਛੇ ਵਾਲਮੀਕੀ ਤੀਰਥ 'ਤੇ ਪੂਜਾ ਹੋਈ ਹੈ ਅਤੇ ਉੱਥੇ ਸਾਰੀ ਜੋ ਵਿਚਾਰਧਾਰਾ ਵਾ, ਉਹ ਪ੍ਰਭੂ ਜੀ ਮਹਾਰਾਜ ਦੀ ਵਿਚਾਰਧਾਰਾ ਦਾ ਉੱਥੇ ਪ੍ਰਚਾਰ ਹੋਇਆ ਵਾ।
ਜੀ।
ਉੱਥੇ ਉਹਨਾਂ ਦੇ ਮੰਤਰਾਂ ਦੁਆਰਾ ਯੱਗ ਦੇ ਵਿੱਚ ਆਹੂਤੀ ਪਾਈ ਗਈ ਹੈ।
ਜੀ।
ਉਹ ਜਿਹੜੀ ਵਿਚਾਰਧਾਰਾ ਵਾ, ਉਹ ਸ਼ੁੱਧ ਔਰ ਪਾਕ ਪਵਿੱਤਰ ਜੋ ਵਿਚਾਰਧਾਰਾ, ਉਹ ਪ੍ਰਭੂ ਜੀ ਮਹਾਰਾਜ ਨੇ ਸਾਨੂੰ ਦਿੱਤੀ ਹੈ। ਹਾਂ, ਕੁਝ ਲੋਕਾਂ ਨੇ ਉਹਨੂੰ ਖੰਡਿਤ ਕੀਤਾ ਵਾ।
ਹੂੰ ਹੂੰ।
ਉਹਨਾਂ ਖੰਡਿਤ ਕਰਨ ਦੇ ਵਜ੍ਹਾ ਦੇ ਨਾਲ ਜਿਹੜੀ ਉਹਨੇ ਸਵੱਚ ਬਾਣੀ ਹੈ, ਉਹਨੂੰ ਖੰਡਿਤ ਕਰਨ ਦਾ ਉਪਰਾਲਾ ਕੀਤਾ ਵਾ। ਉਸ ਕਰਕੇ ਸਮਾਜ ਦੇ ਵਿੱਚ ਮਤਭੇਦ ਪੈਦਾ ਹੋ ਗਿਆ ਵਾ ਕਿ ਆਹ ਮੰਨੀਏ ਕਿ ਆਹ ਮੰਨੀਏ।
ਜੀ। ਹੂੰ ਹੂੰ।
ਹੁਣ ਉਹਨਾਂ ਦਾ ਤਾਂ ਦੇਖੋ ਤੁਹਾਡੇ ਸਾਹਮਣੇ ਹੁਣ ਚਿਹਰਾ ਨੰਗਾ ਹੋ ਗਿਆ, ਪਤਾ ਲੱਗ ਗਿਆ ਲੋਕਾਂ ਨੂੰ ਕਿ ਇਹਨਾਂ ਲੋਕਾਂ ਦਾ ਸਵਾਰਥ ਆ, ਕਿਸੇ ਨਾ ਕਿਸੇ ਸਵਾਰਥ ਦੀ ਵਜ੍ਹਾ ਦੇ ਨਾਲ ਇਹ ਸਮਝੌਤੇ ਕਰ ਲੈਂਦੇ ਆ।
ਜੀ। ਹੂੰ ਹੂੰ।
ਅੱਜ ਵੀ ਜਿਹੜਾ ਇਹ ਕੋਈ ਸਮਝੌਤਾ ਹੋਇਆ ਵਾ, ਮੈਨੂੰ ਨਹੀਂ ਲੱਗਦਾ ਕੋਈ ਧਾਰਮਿਕ ਭਾਵਨਾਵਾਂ ਦੇ ਕਰਕੇ ਕੋਈ ਨਾ ਕੋਈ ਹੋਇਆ। ਇਹ ਕੋਈ ਇਹਨਾਂ ਦਾ ਮਿਊਚੁਅਲ ਅੰਡਰਸਟੈਂਡਿੰਗ ਆ, ਇਹਨਾਂ ਦਾ ਸਮਝੌਤਾ ਕਿਸੇ ਨਾ ਕਿਸੇ ਲੈਣ ਦੇਣ 'ਤੇ ਪੋਲੀਟੀਕਲ, ਕਿਉਂਕਿ ਰਾਜਨੀਤਿਕ ਲੋਕ ਆ, ਇਹਨਾਂ ਕੋਈ ਧਰਮ ਨਾਲ ਕੋਈ ਸਰੋਕਾਰ ਥੋੜ੍ਹਾ ਹੀ ਹੈ।
ਹੂੰ ਹੂੰ ਹੂੰ। ਤੁਹਾਡਾ ਮੈਂ ਮਤਲਬ ਕਹਿਣ ਦਾ ਇਹ ਹੈਗਾ ਕਿ ਪਿਛਲੇ ਦਿਨੀ ਬਹੁਤ ਰੌਲਾ ਪਾਇਆ ਜੀ, ਇੱਥੇ ਬਹੁਤ ਬੇਅਦਬੀ ਹੋਈ ਆ ਜਦੋਂ ਲਾਲ ਰੰਗ ਦਾ ਝੰਡਾ ਉੱਥੇ ਚੜਾਇਆ ਗਿਆ। ਅਤੇ ਕਈ ਸਾਰੇ ਸੰਗਠਨਾਂ ਨੇ ਉਹਦਾ ਵਿਰੋਧ ਵੀ ਕੀਤਾ। ਆਹ 2-4 ਦਿਨ ਪਹਿਲਾਂ ਵੀ ਕੁਛ ਵੀਡੀਓ ਚੱਲ ਰਹੀਆਂ ਸੀ, ਜਿਹੜੀ ਅੰਮ੍ਰਿਤਸਰ ਦੀ ਟੀਮ ਆ ਜੀ, ਸਾਨੂੰ ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ ਜੀ, ਮੈਦਾਨ 'ਚ ਆਓ ਜੀ, ਅਸੀਂ ਝੰਡਾ ਵੀ ਆਪਣਾ ਲਾਵਾਂਗੇ, ਡੰਡਾ ਵੀ ਆਪਣਾ ਲਾਵਾਂਗੇ। ਪਰ ਰਾਤ ਮੈਂ ਫੇਸਬੁੱਕ 'ਤੇ ਦੇਖੀ ਆ ਕਿ ਉਹ ਆਪਣੇ ਹਥਿਆਰ ਜਿਹੜੇ ਸਿੱਟ ਗਏ ਨੇ ਅਤੇ ਉਹੀ ਝੰਡੇ 'ਤੇ ਸਮਰੱਥਾ ਜਿਹੜੀ ਸਭ ਨੇ ਦੇ ਦਿੱਤੀ ਆ। ਇਹਦੇ ਬਾਰੇ ਤੁਸੀਂ ਕੀ ਕਹੋਗੇ ਸਰ?
ਦੇਖੋ, ਐਸੇ ਲੋਕਾਂ ਦੇ ਤਾਂ ਹੁਣ ਇਸ ਟਾਈਮ ਹਾਲਾਤ ਉਹ ਆ ਕਿ ਉਹ ਬਿਨਾਂ ਡਰਾਈਵਰ ਦੀ ਗੱਡੀ ਵਾਂਗੂ ਉਹ ਅੱਜ ਮਹਿਸੂਸ ਕਰ ਰਹੇ ਆ ਕਿ ਜਿਹੜਾ ਉਹਨਾਂ ਦਾ ਡਰਾਈਵਰ ਹੈ ਉਹ ਹੀ ਛਾਲ ਮਾਰ ਕੇ ਦੂਸਰੇ ਪਾਸੇ ਟਪੂਸੀ ਮਾਰ ਕੇ ਖੜਾ ਹੋ ਗਿਆ।
ਜੀ। ਹੂੰ ਹੂੰ ਜੀ। ਤੇ ਮੈਂ ਨਾ ਇੱਕ ਫੋਟੋ ਦੇਖੀ, ਉਹਦੇ 'ਚ ਆਦਰਸ਼ ਦੇ ਜਿਹੜੇ ਪ੍ਰਮੁੱਖ ਨੇ ਦਰਸ਼ਨ ਰਤਨ ਰਾਵਣ ਜੀ, ਉਹਨਾਂ ਨੇ ਨੀਲੇ ਰੰਗ ਦੇ ਜਿਹੜੇ ਵਸਤਰ ਸਾਰੇ ਗ੍ਰਹਿਣ ਕੀਤੇ ਹੋਏ ਨੇ, ਪਾਏ ਹੋਏ ਨੇ, ਠੀਕ ਹੈ ਨਾ?
ਸੋ ਜੀ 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 ਜੀ
ਬਾਕੀ ਸਾਰਿਆਂ ਨੇ ਲਾਲ ਪੱਗਾਂ ਬੰਨੀਆਂ ਹੋਈਆਂ ਨੇ ਜਾਂ ਸਿੰਪਲ ਡਰੈਸ ਪਾਈ ਹੋਈ ਹੈ ਨਾ।
ਜੀ ਜੀ ਜੀ।
ਤੇ ਕੀ ਹੁਣ ਉਹ ਵੀ ਮਤਲਬ ਲਾਲ ਝੰਡੇ ਦੀ ਸਹਿਮਤੀ ਦੇ ਗਏ ਨੇ?
ਇਹਨਾਂ ਲੋਕਾਂ ਦਾ ਦੇਖੋ ਦੀਪਕ ਜੀ, ਇਹਨਾਂ ਲੋਕਾਂ ਦਾ ਕੋਈ ਮਿਸ਼ਨ ਨਹੀਂ ਹੈ, ਕੋਈ ਧਰਮ ਨਹੀਂ ਹੈ।
ਜੀ।
ਇਹਨਾਂ ਨੂੰ ਤਾਂ ਜਦੋਂ ਵੀ ਕੋਈ ਪਦਵੀ ਜਾਂ ਕੋਈ ਧਨ ਕਿਤੋਂ ਪ੍ਰਾਪਤ ਹੋਊਗਾ, ਇਹਨਾਂ ਨੇ ਅੱਜ ਨੀਲੇ ਪਾਏ, ਕੱਲ੍ਹ ਕੋਈ ਹੋਰ ਪਾ ਲੈਣਗੇ।
ਅੱਛਾ ਜੀ।
ਇਹਨਾਂ ਦਾ ਕੀ ਆਪਾਂ ਇਤਬਾਰ ਕਰ ਸਕਦੇ ਹਾਂ?
ਤੇ ਲਵਨ ਜੀ, ਚਲੋ ਆਪਾਂ ਵਿਚਾਰ ਕਰ ਰਹੇ ਹਾਂ ਵੀ ਜਿਹੜਾ ਹੁਣ ਦਰਸ਼ਨ ਰਤਨ ਰਾਵਣ ਜੀ ਵੱਲੋਂ ਉਪਵਨ ਬਣ ਰਿਹਾ ਵਾ, ਹੈ ਨਾ?
ਜੀ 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 ਹਾਂ।
ਤੇ ਕੀ ਉਸ ਉਪਵਨ 'ਤੇ ਵੀ ਲਾਲ ਰੰਗ ਦੇ ਝੰਡਾ ਲਹਿਰਾਏਗਾ?
ਦੇਖੋ, ਇਹ ਕੜਵੀ ਸੱਚਾਈ ਹੈ ਕਿ ਇਹਨਾਂ ਲੋਕਾਂ ਨੇ ਬਹੁਤ ਜਗ੍ਹਾ ਇਹ ਕਿਹਾ ਵਾ ਕਿ ਜੋ ਵੀ ਤੀਰਥ ਤੇ ਝੰਡਾ ਲੱਗੇਗਾ, ਅਸੀਂ ਉਸ ਤੀਰਥ ਨੂੰ ਧਰਮ ਦਾ ਝੰਡਾ ਮੰਨਾਂਗੇ।
ਹੂੰ ਜੀ।
ਸੋ ਹੁਣ ਇਹਨਾਂ ਨੂੰ ਥੁੱਕ ਕੇ ਨਹੀਂ ਚੱਟਣਾ ਚਾਹੀਦਾ, ਇਹਨਾਂ ਨੂੰ ਉਹ ਝੰਡਾ ਜਿਹੜਾ ਨੀਲਾ ਉਹਨੂੰ ਤਿਆਗ ਦੇਣਾ ਚਾਹੀਦਾ ਔਰ ਜੋ ਲਾਲ ਧਵਜ ਜੋ ਤੀਰਥ ਤੇ ਲੱਗ ਗਿਆ, ਕਿਉਂਕਿ ਤੀਰਥ ਸਾਡਾ ਸਰਵਉੱਚ ਸਥਾਨ ਹੈ, ਉਸ ਨੂੰ ਇਹਨਾਂ ਨੂੰ ਸਨਮਾਨ ਦੇਣਾ ਚਾਹੀਦਾ।
ਹੂੰ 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 ਜੀ ਜੀ। ਹੂੰ ਹੂੰ ਹੂੰ
ਜੇ ਹੁਣ ਵੀ ਨਹੀਂ ਦਿੰਦੇ, ਹੁਣ ਵੀ ਨੀਲੇ ਵਸਤਰ ਜਾਂ ਨੀਲਾ ਝੰਡਾ ਲੈ ਕੇ ਚੱਲਦੇ ਆ, ਤੇ ਇਹਨਾਂ ਨੂੰ ਤਾਂ ਥੁੱਕ ਕੇ ਚੱਟਣ ਵਾਲੀ ਗੱਲ ਹੈ।
ਦੇਖੋ,
ਆਪਣੇ ਜੋ ਵਚਨ ਤੇ ਨਹੀਂ ਰਹੂਗਾ ਉਹ ਬੰਦਾ, ਉਸ ਤੋਂ ਵੱਡੀ ਉਹਨੂੰ ਸਜ਼ਾ ਕੋਈ ਨਹੀਂ ਕਿ ਜੋ ਆਪਣੇ ਕਹੇ ਵਚਨਾਂ ਤੇ ਕੱਟ ਜਾਵੇ, ਉਹ ਬੰਦਾ ਸਮਾਜ ਦੇ ਵਿੱਚ ਮੂੰਹ ਦਿਖਾਉਣ ਲਾਇਕ ਨਹੀਂ।
ਬਿਲਕੁਲ ਸਹੀ ਕਰ ਜਾਵੇ।
ਔਰ ਸਮਾਜ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਐਸੇ ਲੋਕਾਂ ਨੂੰ ਆਪਣੇ ਘਰਾਂ ਵਿੱਚ ਮੂੰਹ ਲਗਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹਨਾਂ ਲੋਕਾਂ ਦਾ ਕੋਈ ਸਟੈਂਡ ਹੀ ਨਹੀਂ, ਉਹਦਾ ਅੱਜ ਲਾਲ ਦੇ ਨਾਲ ਸਹਿਮਤ ਹੋ ਗਏ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਸਹਿਮਤ ਹੋ ਜਾਣਗੇ।
ਨਹੀਂ ਸਰ, ਬਿਲਕੁਲ ਇਸ ਚੀਜ਼ ਦਾ ਅਸਰ ਆ ਰਿਹਾ ਵਾ। ਅੱਜ ਸਮਾਜ ਜਿਹੜਾ ਵਾ ਸੰਗਠਿਤ ਕਿਉਂ ਨਹੀਂ ਹੋ ਰਿਹਾ, ਸੰਗਠਨਾਂ ਦੇ ਨਾਲ ਸਮਾਜ ਕਿਉਂ ਨਹੀਂ ਜੁੜ ਰਿਹਾ, ਕਿਉਂ ਪਿੱਛੇ ਹਟਦੇ ਜਾ ਰਹੇ ਨੇ? ਉਹਦਾ ਮੂਲ ਕਾਰਨ ਇਹੀ ਆ, ਨਿੱਤ ਨੇਮ ਦੇ ਨਾਲ ਛੇੜਖਾਨੀ ਕੀਤੀ ਹੋਈ ਆ, ਵਸਤਰਾਂ ਨਾਲ ਛੇੜਖਾਨੀ ਕੀਤੀ ਆ, ਝੰਡਿਆਂ ਨਾਲ ਛੇੜਖਾਨੀ ਹੈ, ਅਤੇ ਮਤਲਬ ਫੋਟੋਆਂ ਤੱਕ, ਮਤਲਬ ਜਿਹੜੀਆਂ ਪਰਮਾਤਮਾ ਦੇ ਜਿਹੜੇ ਚਿੰਨ੍ਹ ਨੇ, ਉਹ ਫੋਟੋਆਂ ਤੱਕ ਨਾਲ ਜਿਹੜੇ ਕੱਪੜੇ ਕਲਰ ਜਿਹੜੇ ਚੇਂਜ ਕਰਤੇ ਨੇ। ਇਹਦੇ ਨਾਲ ਕਿਤੇ ਨਾ ਕਿਤੇ ਸਮਾਜਿਕ ਜਿਹੜੇ ਸਾਡੇ ਲੋਕ ਨੇ, ਉਹ ਸਮਾਜ ਤੋਂ ਪਿੱਛੇ ਹਟਦੇ ਜਾ ਰਹੇ ਨੇ।
ਬਿਲਕੁਲ ਦੀਪਕ ਜੀ, ਮੈਂ ਦੇਖੋ ਇਸ ਗੱਲ ਨਾਲ ਸਹਿਮਤ ਹਾਂ ਕਿ ਅੱਜ ਸਾਡੇ ਸਮਾਜ ਦੇ ਜਿਹੜੇ ਲੋਕ ਆ, ਉਹ ਧਾਰਮਿਕ ਸੰਗਠਨਾਂ ਤੋਂ ਦੂਰ ਜਾ ਰਹੇ ਹੈ। ਲੇਕਿਨ ਇੱਕ ਸਮਾਂ ਇਹ ਹੁੰਦਾ ਸੀਗਾ, ਜਦੋਂ ਧਰਮ ਸਮਾਜੀ ਕੋਈ ਆਉਂਦਾ ਸੀ, ਉਹਦਾ ਲੋਕ ਬੜਾ ਸਨਮਾਨ ਕਰਦੇ ਸੀ, ਉਹਨੂੰ ਬੁੱਧੀਜੀਵੀ ਮੰਨਦੇ ਸੀ ਕਿ ਧਰਮ ਸਮਾਜ ਦਾ ਕਾਰਿਆਕਰਤਾ ਵਾ, ਉਹਦਾ ਬਹੁਤ ਸਨਮਾਨ। ਅੱਜ ਕਿਉਂ ਨਹੀਂ ਹੈ? ਇਹਦਾ ਮੇਨ ਵਜ੍ਹਾ ਇਹ ਵੀ ਹੈ ਕਿ ਸਾਡੇ ਲੋਕਾਂ ਨੇ, ਇਹਨਾਂ ਨੇ ਰਾਜਨੀਤੀਕਰਨ ਕਰ ਦਿੱਤਾ ਧਰਮ ਸਮਾਜ ਦਾ। ਉਹ ਕਿਸੇ ਨਾ ਕਿਸੇ ਨੇਤਾ ਨੂੰ ਜਾ ਕੇ ਸਾਡੀ ਜਿਹੜੀ ਗੈਦਰਿੰਗ ਹੈ, ਜਨਸੰਖਿਆ ਵਾ, ਉਹਨੂੰ ਦਿਖਾਉਂਦੇ ਆ ਔਰ ਆਪਣੇ ਰਾਜਨੀਤਿਕ ਮਸਲੇ ਹੱਲ ਕਰਦੇ ਆ।
ਜੀ
ਉਸ ਕਰਕੇ ਸਮਾਜ ਨੂੰ ਹੁਣ ਪਤਾ ਲੱਗ ਗਿਆ ਕਿ ਇਹਨਾਂ ਲੋਕਾਂ ਨੇ ਤਾਂ ਆਪਣੇ ਰਾਜਨੀਤਿਕ ਰੋਟੀ ਸੇਕਣੀ ਹੈ ਤੇ ਉੱਥੇ ਧਾਰਮਿਕਤਾ ਦੇ ਨਾਲ ਖਿਲਵਾੜ ਹੋ ਰਿਹਾ ਸਮਾਜ ਦੇ ਨਾਲ, ਤੇ ਸਮਾਜ ਉਸ ਤੋਂ ਪਿੱਛੇ ਹਟ ਰਿਹਾ ਵਾ।
ਜੀ,
ਉਹ ਕਹਿੰਦਾ ਭਾਈ ਤੁਹਾਡਾ ਕੋਈ ਭਰੋਸਾ ਨਹੀਂ ਹੈ, ਅੱਜ ਤੁਸੀਂ ਅਕਾਲੀ ਦਲ ਹੋ, ਕੱਲ੍ਹ ਤੁਸੀਂ ਕਾਂਗਰਸ ਨਾਲ ਹੋ, ਪਰਸੋਂ ਤੁਸੀਂ ਆਮ ਆਦਮੀ ਨਾਲ ਹੋ। ਉਹ ਅਗਲਾ ਦਿਨ ਇਹ ਨਹੀਂ ਪਤਾ ਕਿ ਇਹਨਾਂ ਨੇ ਸੁਬਾਹ ਉੱਠ ਕੇ ਕਿਹਦੀ ਬਾਂਹ ਫੜ ਲੈਣੀ ਹੈ।
ਬਿਲਕੁਲ ਸਹੀ ਹੈ।
ਤੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਲੋਕ ਨਾ ਦੁਖੀ ਹੋ ਕੇ ਧਰਮ ਸਮਾਜ ਦੀ ਜਿਹੜੀ ਵਿਚਾਰਧਾਰਾ ਵਾ, ਉਸ ਤੋਂ ਲੋਕ ਪਰੇਸ਼ਾਨ ਹੋ ਰਹੇ ਆ। ਔਰ ਸਾਨੂੰ ਵੀ ਬੜੀ ਦਿੱਕਤ ਆ ਰਹੀ ਹੈ ਕਿ ਪ੍ਰਭੂ ਜੀ ਮਹਾਰਾਜ ਦੀ ਜੋ ਸਵੱਛ ਵਿਚਾਰਧਾਰਾ, ਉਸ ਨੂੰ ਅਸੀਂ ਘਰਾਂ ਵਿੱਚ ਕਿੱਦਾਂ ਪਹੁੰਚਾਈਏ, ਕਿੱਦਾਂ ਲੋਕਾਂ ਨੂੰ ਭੂਤ ਪੂਜਾ ਤੋਂ, ਨਸ਼ਿਆਂ ਤੋਂ, ਹੋਰ ਦੂਸਰੀ ਜਿਹੜੀ ਗਲਤ ਜਿਹੜੀ ਪੂਜਾ ਪਾਠਾਂ ਸਾਡੇ ਲੋਕਾਂ ਦੇ ਘਰਾਂ ਵਿੱਚ ਵੜੀ ਹੋਈ ਹੈ, ਜਾਂ ਹੁਣ ਦੇਖੋ ਕ੍ਰਿਸਚਨ ਹੈ, ਰਾਧਾ ਸੁਆਮੀ ਵਾਲੇ ਹੈ, ਹੋਰ ਡੇਰੇ ਵਾਲੇ ਹੈ, ਉਹ ਸਾਡੇ ਸਮਾਜ ਨੂੰ ਕੈਪਚਰ ਕਰ ਰਹੇ ਹੈ, ਉਹਨਾਂ ਨਾਲ
ਇਹ ਸਰ ਕਿਤੇ ਨਾ ਕਿਤੇ ਧਰਮ ਪਰਿਵਰਤਨ ਵੀ ਇਸੇ ਕਰਕੇ ਹੀ ਹੋ ਰਿਹਾ ਨਾ।
ਧਰਮ ਪਰਿਵਰਤਨ ਹੋ ਰਿਹਾ।
ਹਾਂਜੀ
ਉਹਨਾਂ ਲੋਕਾਂ ਨੂੰ ਉਹਨਾਂ ਤੋਂ ਬਚਾਉਣ ਵਾਸਤੇ ਸਾਨੂੰ ਬੜਾ ਬੜਾ ਇਸ ਟਾਈਮ ਜ਼ੋਰ ਲਗਾਉਣਾ ਪੈ ਰਿਹਾ ਵੀ ਅਸੀਂ ਕਿਸ ਤਰ੍ਹਾਂ ਪ੍ਰਭੂ ਜੀ ਮਹਾਰਾਜ ਦੀ ਜਿਹੜੀ ਸਵੱਛ ਵਿਚਾਰਧਾਰਾ, ਉਹ ਸਮਾਜ ਵਿੱਚ ਕਿੱਦਾਂ ਅਸੀਂ ਲਾਗੂ ਕਰਵਾਈਏ।
ਜੀ ਜੀ ਜੀ। ਅੱਜ ਮਤਲਬ ਤੁਹਾਡੇ ਕਹਿਣ ਦਾ ਵੀ ਜਿੰਨੇ ਵੀ ਸੰਗਠਨਵਾਦੀ ਹੈਗੇ ਨੇ, ਇਹ ਸਿਰਫ ਆਪਣੀ ਰਾਜਨੀਤਿਕ ਜਿਹੜੀ ਰੋਟੀਆਂ ਨੇ ਉਹ ਸੇਕ ਰਹੇ ਨੇ, ਧਰਮ ਦੇ ਪ੍ਰਤੀ ਨਹੀਂ ਇੰਨਾ ਹੈ ਰੁਝਾਨ ਉਹਨਾਂ ਨੂੰ।
ਬਿਲਕੁਲ, ਇਹਨਾਂ ਨੂੰ ਕੋਈ ਧਰਮ ਦੇ ਨਾਲ ਕੋਈ ਲਗਾਓ ਨਹੀਂ, ਕੋਈ ਸਰੋਕਾਰ ਨਹੀਂ। ਇਹ ਜਦੋਂ ਮਰਜ਼ੀ ਪਾਰਟੀ ਬਦਲ ਸਕਦੇ ਹੈ, ਜਦੋਂ ਮਰਜ਼ੀ ਵਸਤਰ ਬਦਲ ਸਕਦੇ ਹੈ। ਅੱਜ ਇਹਨਾਂ ਨੇ ਲਾਲ ਪਾਏ ਹੈ, ਕੱਲ੍ਹ ਇਹ ਕੋਈ ਹੋਰ ਪਾ ਲੈਣਗੇ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈ।
ਸਰ ਮੈਂ ਤਾਂ ਦੇਖੋ ਜਦੋਂ ਮੰਨ ਲਓ ਪ੍ਰਗਟ ਦਿਵਸ ਆਉਂਦਾ ਨਾ ਜਦੋਂ, ਉਦੋਂ ਮੈਂ ਦੇਖਦਾ ਕਿ ਵੱਡੇ ਵੱਡੇ ਬੋਰਡ ਲੱਗਦੇ ਨੇ, ਉਹ ਉਸ ਲੀਡਰ ਦੇ ਬੋਰਡ ਇੰਨੇ ਵੱਡੇ ਫੋਟੋ ਲਾਈ ਹੁੰਦੀ ਆ ਜਿਹਦਾ ਕਿ ਸਮਾਜ ਨੂੰ ਮਤਲਬ ਸਮਾਜ ਦੇ ਪ੍ਰਤੀ ਕੁਛ ਵੀ ਨਹੀਂ ਹੈ, ਉਹਦੇ ਇੰਨੀ ਵੱਡੀ ਫੋਟੋ ਕਿਉਂ ਲਗਾਉਂਦੇ ਨੇ?
ਬਿਲਕੁਲ
ਸਿਰਫ ਆਪਣੇ ਰਾਜਨੀਤੀ ਚਮਕਾਉਣ ਲਈ।
ਬਿਲਕੁਲ ਬਿਲਕੁਲ। ਰਾਜਨੀਤੀ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਹ ਭਗਵਾਨ ਦਾ ਵੀ ਅਪਮਾਨ ਕਰ ਰਹੇ ਹੈ, ਗੁਰੂ ਦਾ ਵੀ ਅਪਮਾਨ ਕਰ ਰਹੇ ਹੈ। ਈਵਨ ਕਿ ਜੋ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਕੋਈ ਵੀ ਵਿਚਾਰਧਾਰਾ ਕਹੀ ਹੈ, ਉਹ ਪਰਖ ਦੀ ਕਸੌਟੀ 'ਤੇ ਪਰਖ ਕੇ ਕਹੀ ਹੈ ਔਰ ਅਨਕਟ ਕਹੀ ਹੈ। ਅੱਜ ਤੱਕ ਉਹ ਉਹਨਾਂ ਨੇ ਆਪਣੀ ਗੱਲ ਤੋਂ ਕਦੇ ਵੀ ਉਹਨਾਂ ਨੇ ਸਮਝੌਤਾ ਨਹੀਂ ਕੀਤਾ, ਕਦੇ ਆਪਣੀ ਗੱਲ ਤੋਂ ਡੋਲੇ ਨਹੀਂ ਹੈ। ਉਹਨਾਂ ਨੇ ਜੋ ਵੀ ਗੱਲ ਕਹੀ ਹੈ, ਪਰਖ ਕੇ ਕਹੀ ਹੈ। ਉਸ ਗੱਲ 'ਤੇ ਸਾਡੇ ਸਮਾਜ ਨੂੰ ਅੱਗੇ ਵਧਣ ਦੀ ਜ਼ਰੂਰਤ ਹੈ, ਉਹਨਾਂ ਦੇ ਵਿਚਾਰਧਾਰਾ 'ਤੇ ਚੱਲਣ ਦੀ ਲੋੜ ਹੈ। ਤੁਹਾਨੂੰ ਕਿਤੇ ਵੀ ਕੋਈ ਮੁਸ਼ਕਲ ਨਹੀਂ ਆਏਗੀ। ਉਹਨਾਂ ਨੇ ਸਾਨੂੰ ਸੜਕ ਬਣਾ ਕੇ ਦੇਤੀ ਹੈ। ਸਾਨੂੰ ਵੀਰੋ ਗਲੀਆਂ ਨਵੀਆਂ ਨਿਕਾਲਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਨਹੀਂ ਪਤਾ ਅੱਗੇ ਗਲੀ ਬੰਦ ਹੈ ਜਾਂ ਅੱਗੇ ਕੀ ਉਸ ਗਲੀ ਦੇ ਵਿੱਚ ਕੀ ਦਿੱਕਤ ਆ ਜਾਏਗੀ। ਔਰ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਤੁਹਾਨੂੰ ਇੱਕ ਸੜਕ ਬਣਾ ਕੇ ਦਿੱਤੀ ਹੈ, ਉਸ 'ਤੇ ਸਿਰਫ ਆਪਾਂ ਨੂੰ ਗੱਡੀ ਚਲਾਉਣ ਦੀ ਜ਼ਰੂਰਤ ਹੈ। ਸਾਡੇ ਸਾਰੇ ਸਮਾਜ ਦੇ ਜਿਹੜੇ ਮਸਲੇ ਹੈ ਉਹ ਨਿਰਵਿਘਨ ਸਹੀ ਹੋਣਗੇ, ਕਿਉਂਕਿ ਹਰ ਟੌਪਿਕ ਜਿਹੜਾ ਉਹਨਾਂ ਨੇ ਉਹ ਆਪਣੀ ਬਾਣੀ ਦੇ ਵਿੱਚ ਅੰਕਿਤ ਕਰ ਦਿੱਤਾ ਵਾ, ਸਿਰਫ ਉਹਨੂੰ ਅਪਣਾਉਣ ਦੀ ਜ਼ਰੂਰਤ ਹੈ।
ਵਾਲਮੀਕੀ ਤੀਰਥ 'ਤੇ ਲਾਲ ਝੰਡਾ ਵਾ ਜਿਹੜਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਵਾਲਮੀਕੀ ਸਮਾਜ ਸਹਿਮਤ ਆ ਸਾਰਾ?
ਦੇਖੋ, ਮੈਂ ਤਾਂ ਦੀਪਕ ਜੀ ਪਿਛਲੀ ਜਿਹੜੀ ਅਸੀਂ ਵੀਡੀਓ ਬਣਾਈ ਹੈ ਤੁਹਾਡੀ, ਬੜਾ ਰਿਸਪਾਂਸ ਮਿਲਿਆ, ਲੋਕਾਂ ਨੇ ਬੜਾ ਉਹਨੂੰ ਲਾਈਕ ਕੀਤਾ, ਬੜੇ ਅੱਛੇ ਅੱਛੇ ਕਮੈਂਟ ਆਏ ਹੈ, ਬੜਾ ਲੋਕਾਂ ਦਾ ਮੈਂ ਧੰਨਵਾਦ ਵੀ ਕਰਦਾ।
ਜੀ
ਉਹਦੇ ਵਿੱਚ ਮੈਂ ਕਲੀਅਰ ਕਰ ਹੀ ਚੁੱਕਿਆ ਕਿ ਦੇਖੋ, ਰੰਗ ਜੋ ਗੁਰੂ ਗਿਆਨਨਾਥ ਜੀ ਮਹਾਰਾਜ, ਉਹ ਪ੍ਰਭੂ ਜੀ ਮਹਾਰਾਜ ਨੇ ਉਹਨਾਂ ਤੋਂ ਸੰਤ ਵੇਸ਼ ਲਿਆ, ਠੀਕ ਹੈ, ਉਹ ਸਾਡੇ ਸਨਮਾਨਨੀय ਹੈ।
ਜੀ।
ਅਸੀਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕਹਿੰਦੇ, ਉਹਨਾਂ ਦਾ ਜਿਹੜਾ ਰੰਗ ਹੈ ਉਹ ਲਾਲ ਰੰਗ ਹੈ, ਕਿਉਂਕਿ ਉਹ ਆਲਰੇਡੀ ਨਾਥ ਪੰਥ ਦੇ ਵਿੱਚ ਉਹ ਚੱਲ ਰਹੇ।
ਜੀ।
ਨਾਥ ਪੰਥ ਦਾ ਜਿਹੜਾ ਝੰਡਾ ਲਾਲ ਰੰਗ ਦਾ ਵਾ, ਉਹ ਝੰਡਾ ਉੱਥੇ ਲੱਗ ਗਿਆ, ਸਾਨੂੰ ਉਹਦੇ ਨਾਲ ਕੋਈ ਅਲਰਜੀ ਨਹੀਂ, ਕੋਈ ਸਾਡਾ ਦੁੱਖ ਨਹੀਂ ਸਾਨੂੰ, ਠੀਕ ਹੈ, that's all. ਸਾਡੇ ਗੁਰੂ ਜੀ ਦੇ ਗੁਰੂ ਜੀ ਗੁਰੂ ਗਿਆਨਨਾਥ ਜੀ ਮਹਾਰਾਜ, ਉਹਨਾਂ ਦਾ ਜਿਹੜਾ ਧਵਜ ਹੈ ਉਹ ਲੱਗ ਗਿਆ, ਉਹ ਸਨਮਾਨਨੀय ਹੈ।
ਜੀ।
ਲੇਕਿਨ ਗੱਲ ਵਿਚਾਰਧਾਰਾ ਦੀ ਹੈ, ਵਿਚਾਰਧਾਰਾ ਸਾਡੀ ਚੱਲਦੀ ਰਹੇਗੀ। ਜਦੋਂ ਸਾਡੀ ਵਿਚਾਰਧਾਰਾ ਪ੍ਰਭੂ ਰਤਨਾਕਰ ਮਹਾਰਾਜ ਦੀ ਜੋ ਵਿਚਾਰਧਾਰਾ, ਜਿਸ ਤਰ੍ਹਾਂ ਉਹਨਾਂ ਨੇ ਜੈ ਵਾਲਮੀਕੀ ਨੂੰ ਸਮਝ ਲਿਆ ਵਾ, ਪਾਵਨ ਸੱਤੇ ਜੀ ਨੂੰ ਸਮਝ ਲਿਆ ਵਾ, ਮੁਕਤੀ ਮਾਲਾ ਨੂੰ ਸਮਝ ਲਿਆ ਵਾ, ਸੱਚੀ ਪ੍ਰਾਰਥਨਾ ਨੂੰ ਸਮਝ ਲਿਆ ਵਾ, ਜਿਸ ਦਿਨ ਉਹ ਚੌਰੰਗੇ ਧਰਮ ਧਵਜ ਦੀ ਵਿਆਖਿਆ ਸਮਝ ਜਾਣਗੇ, ਮੇਰਾ ਪੂਰਾ ਵਿਸ਼ਵਾਸ ਹੈ ਕਿ ਵਾਲਮੀਕੀ ਤੀਰਥ ਤੇ ਚੌਰੰਗਾ ਧਰਮ ਧਵਜ ਹੀ ਲਹਿਰਾਏਗਾ ਔਰ ਸਾਡੇ ਸਮਾਜ ਦਾ ਜੋ ਧਰਮ ਧਵਜ ਹੈ ਉਹ ਚੌਰੰਗਾ ਧਰਮ ਧਵਜ ਹੀ ਬਣੇਗਾ।
ਜੀ। ਜਸਵੀਰ ਲਵਨ ਜੀ, ਆਡੀਅੰਸ ਨੂੰ ਕੋਈ ਸੰਦੇਸ਼ ਤੁਸੀਂ ਦੇਣਾ ਚਾਹੋਗੇ?
ਆਡੀਅੰਸ ਨੂੰ ਮੈਂ ਇਹੀ ਸੰਦੇਸ਼ ਦਵਾਂਗਾ ਕਿ ਜਿਹੜਾ ਸਾਡਾ ਤੀਰਥ ਹੈ ਉਹ ਪੂਰੇ ਦੁਨੀਆ ਦੇ ਵਿੱਚ ਸਰਵਮਾਨਯ ਤੀਰਥ ਹੈ। ਸਾਰੇ ਸਮਾਜ ਦੇ ਲੋਕ, ਸਾਰੇ ਜਾਤੀ ਧਰਮਾਂ ਦੇ ਲੋਕ ਇਸ ਤੀਰਥ 'ਤੇ ਨਤਮਸਤਕ ਹੁੰਦੇ ਹੈ। ਇਹ ਪੂਜਨੀय ਸਥਾਨ ਹੈ। ਇਸ ਜਿਹੜੀ ਤੀਰਥ ਦੀ ਮਾਨ ਮਰਿਆਦਾ, ਪਿਆਰ ਮੁਹੱਬਤ ਐਜ it is ਬਰਕਰਾਰ ਰੱਖੋ। ਕੋਈ ਵੀ ਵਿਵਾਦਿਤ ਜਿਹੜੀ ਗੱਲ ਹੈ ਇਸ ਤੀਰਥ 'ਤੇ, ਅਪਮਾਨਿਤ ਜਿਹੜੀ ਤੀਰਥ 'ਤੇ ਕੋਈ ਵੀ ਗੱਲ ਹੈ ਉਹ ਨਾ ਹੋਵੇ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ। ਕੋਈ ਵੀ ਤੁਸੀਂ ਗੱਲ ਕਰਦੇ ਹੋ ਉਹ ਛੁਪੀ ਨਹੀਂ ਰਹਿੰਦੀ, ਸੋਸ਼ਲ ਮੀਡੀਆ ਦੇ ਮਾਧਿਅਮ 'ਚ ਉਹ ਮਿੰਟਾਂ ਸਕਿੰਟਾਂ ਵਿੱਚ ਦੁਨੀਆ ਵਿੱਚ ਫੈਲ ਜਾਂਦੀ ਹੈ। ਤੋ ਇਸ ਕਰਕੇ ਮੇਰੇ ਸਾਰੇ ਸਾਧੂ ਸੰਤਾਂ ਨੂੰ ਵੀ ਔਰ ਸਾਰੇ ਸਮਾਜ ਦੇ ਧਾਰਮਿਕ ਔਰ ਸਮਾਜਿਕ ਆਗੂਆਂ ਨੂੰ ਔਰ ਆਵਾਮ ਨੂੰ ਵੀ ਨਿਵੇਦਨ ਹੈ ਕਿ ਵੀਰੋ, ਇਸ ਤੀਰਥ 'ਤੇ ਦਾ ਸਾਰੇ ਹੀ ਜਾਤੀ ਧਰਮਾਂ ਦੇ ਲੋਕ ਨਤਮਸਤਕ ਹੋਣ ਲਈ ਆਉਂਦੇ। ਇੱਕ ਮਹੀਨੇ ਦਾ ਮੇਲਾ ਲੱਗਦਾ, ਜੋ ਪਾਵਨ ਵਿਜੇ ਦਿਵਸ ਦਾ ਜਿਹੜਾ ਮੇਲਾ ਵਾ, ਨਵੰਬਰ ਦੇ ਮਹੀਨੇ 'ਚ ਚੱਲਦਾ ਵਾ। ਉਸ ਮੇਲੇ ਦੇ ਵਿੱਚ ਦੁਨੀਆ ਭਰ ਦੇ ਲੋਕ ਜਿਹੜੇ ਉੱਥੇ ਨਤਮਸਤਕ ਹੋਣ ਲਈ ਆਉਂਦੇ ਹੈ। ਉਹਨਾਂ ਨੂੰ ਕੋਈ ਜਾਤੀ ਧਰਮਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਸੋ ਆਪਾਂ ਇਸ ਤੀਰਥ ਦੀ ਜਿਹੜੀ ਪਵਿੱਤਰਤਾ ਵਾ, ਇਹਨੂੰ ਬਰਕਰਾਰ ਰੱਖੀਏ। ਇੱਥੇ ਜਿਹੜੀ ਵਿਚਾਰਧਾਰਾ ਵਾ, ਇੱਥੇ ਜਿਹੜੀ ਪੂਜਾ ਪੱਧਤੀ ਹੈ, ਉਹ ਸਹੀ ਪੂਜਾ ਪੱਧਤੀ ਜੋ ਪ੍ਰਭੂ ਜੀ ਮਹਾਰਾਜ ਨੇ ਸਾਨੂੰ ਦਿੱਤੀ ਹੈ, ਨਿਰਧਾਰਿਤ ਕੀਤੀ ਹੈ, ਉਸ 'ਤੇ ਆਪਾਂ ਚੱਲ ਕੇ ਆਪਾਂ ਇਸ ਤੀਰਥ ਦੀ ਮਾਨ ਮਰਿਆਦਾ ਨੂੰ ਬਰਕਰਾਰ ਰੱਖੀਏ ਔਰ ਆਪਣੇ ਨਿੱਜੀ ਸਵਾਰਥਾਂ ਨੂੰ ਆਪਾਂ ਤਿਆਗ ਦਈਏ। ਆਪਾਂ ਕੌਮ ਧਰਮ ਦੀ ਵਿਕਾਸ ਦੀ ਗੱਲ ਕਰੀਏ, ਕੌਮ ਸਾਡੀ ਅੱਗੇ ਕਿਵੇਂ ਨਿਕਲੇ। ਸਾਡੇ ਜਿਹੜੇ ਹੱਕ ਹੈ, ਉਹ ਰਾਜਨੀਤਿਕ ਤੌਰ 'ਤੇ ਵੀ ਲੁੱਟੇ ਜਾ ਰਹੇ ਹੈ ਔਰ ਵਪਾਰਿਕ ਤੌਰ 'ਤੇ ਵੀ ਸਾਡੇ ਹੱਕ ਲੁੱਟੇ ਜਾ ਰਹੇ ਹੈ, ਸਮਾਜਿਕ ਤੌਰ 'ਤੇ ਵੀ ਸਾਡੇ ਹੱਕ ਲੁੱਟੇ ਜਾ ਰਹੇ ਹੈ। ਆਪਾਂ ਇਹ ਛੋਟੇ ਛੋਟੇ ਜਿਹੜੇ ਝੰਡਿਆਂ ਦੇ, ਰੰਗਾਂ ਦੇ ਚੱਕਰਾਂ ਤੋਂ ਥੋੜ੍ਹਾ ਉੱਪਰ ਉੱਭਰੀਏ, ਉੱਪਰ ਉੱਭਰ ਕੇ ਆਪਸੀ ਭਾਈਚਾਰਾ, ਆਪਸੀ ਪ੍ਰੇਮ, ਜੋ ਬੱਚੇ, ਲੜਕੇ, ਲੜਕੀਆਂ ਯੁਵਾ ਹੋ ਰਹੇ ਹੈ, ਉਹਨਾਂ ਦੀ ਨੌਕਰੀਆਂ ਵਾਸਤੇ, ਉਹਨਾਂ ਦੇ ਰਿਸ਼ਤਿਆਂ ਵਾਸਤੇ ਜਿਹੜੀ ਦਿੱਕਤਾਂ ਸਮੱਸਿਆਵਾਂ ਆ ਰਹੀਆਂ, ਉਹਨਾਂ ਦੇ ਪ੍ਰਤੀ ਆਪਾਂ ਅਧਿਐਨ ਕਰੀਏ, ਵਿਚਾਰ ਕਰੀਏ, ਤਾਂ ਜੋ ਸਾਡਾ ਸਮਾਜ ਜੋ ਤਰੱਕੀ ਕਰ ਸਕੇ।
ਸੋ ਜਸਵੀਰ ਲਵਨ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਬਹੁਤ ਅੱਛੇ ਅੱਛੇ ਵਿਚਾਰ ਤੁਸੀਂ ਰੱਖੇ। ਝੰਡੇ ਦੀ ਵੀ ਵਿਆਖਿਆ ਜਿਹੜੀ ਆ ਬੜੀ ਬਰੀਕੀ ਨਾਲ ਤੁਸੀਂ ਸਮਝਾਈ ਆ। ਪ੍ਰਭੂ ਰਤਨਾਕਰ ਜੀ ਦੇ ਜਿੰਨੇ ਵੀ ਲਿਟਰੇਚਰ ਆ, ਉਹਦੇ ਬਾਰੇ ਵੀ ਤੁਸੀਂ ਬਹੁਤ ਦੱਸਿਆ। ਔਰ ਮੈਂ ਉਮੀਦ ਕਰਦਾ ਹਾਂ ਕਿ ਆਡੀਅੰਸ ਜਾਂ ਧਰਮ ਸਮਾਜੀ ਵੀਰ ਜਾਂ ਜਿੰਨੇ ਵੀ ਵਾਲਮੀਕੀ ਸਮਾਜ ਦੇ ਲੋਕ ਨੇ, ਇਹਨਾਂ ਗੱਲਾਂ ਨੂੰ ਗ੍ਰਹਿਣ ਕਰਕੇ ਵਾਲਮੀਕੀ ਤੀਰਥ ਜਾਓ, ਮੱਥਾ ਟੇਕੋ, ਪਰ ਕਿਸੇ ਵਿਵਾਦ 'ਚ ਨਾ ਪਾਓ। ਇਹ ਸਾਡੀ ਸਾਰਿਆਂ ਦੀ ਬੇਨਤੀ ਆ। ਸੋ ਜਸਵੀਰ ਲਵਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਰਤਨਾਕਰ, ਜੈ ਭੀਮ, ਜੈ ਭਾਰਤ, ਜੈ ਨਵਲ ਸਾਹਿਬ।
ਸੋ ਇਹ ਸੀ ਪੁਰਸ਼ਾਰਥੀ ਜਸਵੀਰ ਲਵਨ ਜੀ, ਜਿਨ੍ਹਾਂ ਨੇ ਬਹੁਤ ਅੱਛੇ ਅੱਛੇ ਜਿਹੜੇ ਵਿਚਾਰ ਨੇ ਤੁਹਾਨੂੰ ਦੱਸੇ ਨੇ। ਦੋਸਤੋ, ਅੱਜ ਦਾ ਜਿਹੜਾ ਇਹ ਐਪੀਸੋਡ ਆ, ਇਹ ਵਿਸ਼ੇਸ਼ ਕਰਕੇ ਇਸ ਲਈ ਬਣਾਇਆ ਗਿਆ ਸੀ ਵਾਲਮੀਕੀ ਸਮਾਜ ਨੂੰ ਜਾਗਰੂਕ ਕਰੀਏ। ਕਿਸੇ ਵਿਅਕਤੀ ਵਿਸ਼ੇਸ਼ 'ਤੇ ਮੈਂ ਕੋਈ ਟਿੱਪਣੀ ਨਹੀਂ ਕੀਤੀ ਹੈ। ਅਗਰ ਕਿਸੇ ਦੇ ਪ੍ਰਤੀ ਮੈਂ ਕੁਝ ਗਲਤ ਬੋਲਿਆ ਵੀ ਹੋਵਾਂ ਤਾਂ ਮੈਂ ਮਾਫੀ ਚਾਹੂੰਗਾ, ਪਰ ਮੇਰਾ ਕੋਈ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਹੈ। ਵਾਲਮੀਕੀ ਜਿਹੜੀ ਸਮਾਜ ਦੇ ਲੋਕ ਆ, ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਆ। ਅਗਰ ਕਿਸੇ ਦੇ ਦਿਲ 'ਚ ਕੋਈ ਸਵਾਲ ਹੈ ਇਸ ਪ੍ਰੋਗਰਾਮ ਨੂੰ ਲੈ ਕੇ, ਜਾਂ ਜਸਵੀਰ ਲਵਨ ਜੀ ਤੋਂ ਕੋਈ ਸਵਾਲ ਪੁੱਛਣਾ ਚਾਹੁੰਦਾ ਜਾਂ ਮੇਰੇ ਤੋਂ ਕੋਈ ਸਵਾਲ ਪੁੱਛਣਾ ਚਾਹੁੰਦਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨੰਬਰਾਂ 'ਤੇ।
ਸੋ ਇੱਕ ਨਵੇਂ ਐਪੀਸੋਡ ਦੇ ਨਾਲ ਤੁਹਾਡੇ ਨਾਲ ਫੇਰ ਮੁਲਾਕਾਤ ਹੋਊਗੀ। ਮੈਨੂੰ ਹੁਣ ਦਿਓ ਇਜਾਜ਼ਤ, ਪਰ ਇਜਾਜ਼ਤ ਲੈਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਅਗਲੀ ਜਿਹੜੀ ਵੀਡੀਓ ਉਹ ਤੁਹਾਡੇ ਤੱਕ ਜਲਦ ਹੀ ਪਹੁੰਚ ਸਕੇ। ਸੋ ਇੱਕ ਨਵੇਂ ਐਪੀਸੋਡ ਨਾਲ ਫੇਰ ਪ੍ਰਸਤੁਤ ਹੋਊਂਗਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਸ਼੍ਰੀ ਨਵਲ, ਜੈ ਭਾਰਤ, ਜੈ ਭੀਮ।